ਆਹ ਘਰ ਇੱਕ ਪਹਿਲਾਂ ਇੱਧਰੋਂ ਆਏ ਇਕੱਠੇ ਹੋ ਕੇ। ਇੱਥੇ ਪੈਲੀ ਤੇ ਡਿੱਗਾ ਜੇ ਮੌਕੇ।
ਮੈਂ ਉੱਥੋਂ।
ਉਹ ਮੁੰਡਾ ਲੱਗ ਘਰ ਬੈਠਾ।
ਅੱਛਾ, ਉਹ ਮੁੰਡਾ ਛੋਟਾ ਜਿਹਾ?
ਨਹੀਂ ਨਹੀਂ, ਉਹ ਹੀ ਸੱਚ ਤੋਂ।
ਤੇ ਉਹ ਉੱਥੇ ਗਾੜੀ ਜਾ ਕੇ ਥੋੜਾ ਜਿਹਾ ਤੇ ਉਹ ਗਾੜੀ ਉਹ ਚਾਰੇ ਪੰਜੇ ਜਾਣੇ ਖਲੋਤੇ ਸੀ ਤੇ ਉਹਨਾਂ ਨੇ ਸਿੱਧਾ ਹੀ ਫਾਇਰ ਗੁਰਮੀਤ ਦੀ ਹਿੱਕ 'ਚ ਠੋਕ ਦਿੱਤੇ ਦੋ। ਉਹ 12 ਬੋਰ ਦੀ ਰਫਲ ਸੀ, ਉਹਨੇ ਢੇਰੀ ਕਰ ਦਿੱਤਾ।
ਇਸ ਤਰ੍ਹਾਂ ਗੋਲੀ ਚਲਾਉਣਾ ਔਰ ਇੱਕ ਨੌਜਵਾਨ ਦੀ ਮੌਤ ਹੋ ਜਾਣਾ, ਇੱਕ ਪਿੰਡ ਦੇ ਵਿੱਚ ਦਹਿਸ਼ਤ ਵਰਗਾ ਮਾਹੌਲ ਬਣਾ
ਵੇਖੋ ਜੀ ਕਿ ਦਹਿਸ਼ਤ ਤੇ ਹੈ ਹੀ ਆ। ਦਹਿਸ਼ਤ ਤੇ ਇੱਕ ਕਿਸੇ ਨੂੰ ਡਾਂਗ ਵੱਜੇ ਉਹਦੀ ਪੈ ਜਾਂਦੀ ਆ ਤੇ ਫਿਰ ਗੋਲੀਆਂ ਵੱਜੀਆਂ ਨੇ, ਇਹ ਤੇ ਮੌਤ ਹੋਈ ਆ।
ਲੱਗਦਾ ਨਹੀਂ ਕਿ ਪਿੰਡ ਦਾ ਮਾਹੌਲ ਵੀ ਇਸ ਤਰ੍ਹਾਂ ਖਰਾਬ ਹੁੰਦਾ?
ਪਿੰਡ ਦਾ ਹੋਣਾ ਹੀ ਆ ਜੀ। ਵੇਖੋ ਹੁਣ ਜਿਹੜੇ ਲੋਕ ਨੇ ਉਹਨਾਂ ਨੂੰ ਦਿਖਦਾ ਤਾਂ ਹੈ ਵੀ ਜਿਹੜਾ ਇਹ ਕੰਮ ਹੋਇਆ ਇਹ ਠੀਕ ਨਹੀਂ ਆ। ਹਰ ਬੰਦਾ ਹੀ ਇੱਥੇ ਹੁਣ ਘਰ ਵਿੱਚ ਆਇਆ ਵਾ, ਸਾਰਿਆਂ ਨੇ ਅਫਸੋਸ ਕਰਨ ਵਾਸਤੇ ਆਏ ਆ ਤੇ ਸਾਰੇ ਇਹੋ ਗੱਲ ਕਹਿੰਦੇ ਆ ਕਿ ਬਹੁਤ ਮਾੜੀ ਕੀਤੀ ਇਹਨਾਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਕਾਨੂੰਨ?
ਅਸੀਂ ਤਾਂ ਮੰਗ ਵੀਰ ਜੀ ਇਹ ਕਰਦੇ ਹਾਂ ਕਿ
ਕਿੰਨੇ ਲੋਕ ਉਹ ਹਮਲਾ ਕਰਨ ਆਏ ਸੀ, ਕੌਣ ਕੌਣ ਸੀ ਉਹ?
ਉਹ ਸਾਰੇ ਘਰਾਂ ਦੇ ਹੀ ਵਾਹਵਾ ਜਾਣੇ ਸੀ, ਪਰ ਉਸ ਟਾਈਮ ਸਾਨੂੰ ਕੋਈ ਪਤਾ ਨਹੀਂ ਲੱਗਾ ਕੌਣ ਕੌਣ ਸੀ। ਕੱਤਾ ਵੇਖਿਆ, ਇੱਕ ਮਾਸਟਰ ਸੀ, ਹੈਪੀ ਸੀ, ਹੈਪੀ ਦੇ ਮੁੰਡੇ ਸੀ, ਇੱਕ ਤਨਮਨ ਸੀ।
ਕੋਈ ਪੁਰਾਣੀ ਰੰਜਿਸ਼ ਸੀ?
ਇਹੀ ਵੋਟਾਂ ਦਾ ਹੀ ਸੀ ਇਹਨਾਂ ਦਾ।
ਅੱਛਾ ਜੀ।
ਇੱਕ ਸਿਮਰ ਸੀ, ਬਖਸ਼ੀਸ਼ ਦਾ ਮੁੰਡਾ।
ਪਹਿਲਾਂ ਵੀ ਕੋਈ ਝਗੜਾ ਹੋਇਆ ਸੀ?
ਨਾ, ਪਹਿਲਾਂ ਨਹੀਂ ਹੋਇਆ ਕੋਈ।
ਤੇ ਮੌਕੇ ਤੇ ਪੁਲਿਸ ਪਹੁੰਚੀ ਫਿਰ?
ਪੁਲਿਸ ਬਾਅਦ ਚ ਆਈ ਜਦੋਂ ਅਸੀਂ ਇਹਨਾਂ ਨੂੰ ਹਸਪੀਟਲ ਭੇਜਤਾ ਬਾਅਦ ਚ।
ਕਿੰਨੇ ਲੋਕਾਂ ਨੂੰ ਅਰੈਸਟ ਕੀਤਾ ਪੁਲਿਸ ਨੇ ਹੁਣ ਤੱਕ?
ਬਖਸ਼ੀਸ਼ ਨੂੰ ਕੀਤਾ।
ਕੀ ਮੰਗ ਕੀ ਕਰਦੇ ਹੁਣ?
ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਠੀਕ ਹੈ।
ਪੁਲਿਸ ਉਹ ਤੋਂ ਬਾਅਦ ਆਈ ਜਦੋਂ ਆਪਾਂ ਹਸਪੀਟਲ ਲੈ ਗਏ ਨਾਲ ਦੇ ਨੂੰ। ਹਸਪੀਟਲ ਆਮਦੀ ਉਹਨਾਂ ਉੱਥੇ ਜਾ ਕੇ ਉਹਨਾਂ ਪਹਿਲਾਂ ਕਹਿ ਤਾ ਵੀ ਨਹੀਂ, ਵੀ ਡੈਥ ਹੋ ਚੁੱਕੀ ਆ।
ਕਿੰਨੇ ਜਣਿਆਂ ਦੇ ਪਰਚਾ ਹੋਇਆ?
ਹੁਣ ਪਰਚਾ ਚੌਹਾਂ ਜਣਿਆਂ ਤੋਂ ਹੋਇਆ ਵਾ।
ਤੇ ਕਿਸੇ ਨੂੰ ਅਰੈਸਟ ਵੀ ਕੀਤਾ ਹਾਲੇ ਤੱਕ?
ਹਾਂਜੀ, ਇੱਕ ਜਣੇ ਨੂੰ ਕੀਤਾ, ਕੁਲਵੰਤ ਸਿੰਘ ਨੂੰ, ਤੇ ਬਾਕੀ ਜਿਹੜੇ ਤਿੰਨ ਉਹ ਫਰਾਰ ਵਾ।
ਹਾਂਜੀ।
ਤੇ ਆਪ
ਕੀ ਲੱਗਦਾ ਕਿ ਉਹ ਕਿੱਥੇ, ਉਹਨਾਂ ਨੂੰ ਕਿਉਂ ਨਹੀਂ ਪੁਲਿਸ ਫੜ ਰਹੀ ਜਾਂ ਕਿਤੇ ਘਰੇ ਚਲ ਗਏ ਮੌਕੇ ਤੋਂ ਫਰਾਰ ਹੋ?
ਉਹ ਮੌਕੇ ਤੋਂ ਉਦੋਂ ਹੀ ਫਰਾਰ ਹੋ ਗਏ ਸੀ। ਇੱਕ ਚਲੋ ਕਾਬੂ ਆ ਗਿਆ ਵਾ। ਸਾਨੂੰ ਇਹ ਲੱਗਦਾ ਵੀ ਉਹਨਾਂ ਦੇ ਵੀਜ਼ੇ ਹੈਗੇ ਸੀ ਮਲਟੀਪਲਾਈ ਆਪਣਾ ਸਤਬੀਰ ਸਿੰਘ ਦੇ, ਜਿਹੜਾ ਮੇਨ ਵਾ। ਸਾਨੂੰ ਇਹ ਵਾ ਵੀ ਕਿਤੇ ਉਹ ਇਹ ਨਾ ਹੋਵੇ ਇਸੇ ਚੀਜ਼ ਚੋਂ ਬਾਹਰ ਨੂੰ ਨਿਕਲ ਜੇ। ਤਾਂ ਆਪਾਂ ਇਹੋ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਛੇਤੀ ਤੋਂ ਛੇਤੀ ਕਾਬੂ ਕੀਤਾ ਜਾਵੇ।
ਸਰ, ਬੀਤੇ ਦਿਨ ਜੋ ਬੋਪਾਰਾਏ ਵਿੱਚ ਇੱਕ ਕਤਲ ਹੋਇਆ, ਕੀ ਮਾਮਲਾ ਹੈ ਜੀ ਇਹ?
ਦੇਖੋ ਜੀ, ਮਿਤੀ 23/24 ਦੀ ਦਰਮਿਆਨੀ ਰਾਤ ਨੂੰ ਸਾਨੂੰ ਫੋਨ ਆਇਆ ਅਮਨਦੀਪ ਹਸਪਤਾਲ ਤੋਂ ਕਿ ਇੱਕ ਗੁਰਮੀਤ ਸਿੰਘ ਨਾਮ ਦਾ ਵਿਅਕਤੀ ਆ, ਵਾਸੀ ਬੋਪਾਰਾ ਕਲਾਂ, ਉਹਨੂੰ 12 ਬੋਰ ਦੇ ਸ਼ਰੇ ਲੱਗੇ ਆ ਤੇ ਉਸ ਦੀ ਮੌਤ ਹੋ ਗਈ ਆ। ਫਿਰ ਅਸੀਂ ਮੌਕਾ ਪਰ ਜਾ ਕੇ ਤੇ ਉਹਨਾਂ ਦੇ ਉਹਦੇ ਬ੍ਰਦਰ ਅਮਨਦੀਪ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਵਾ। ਮੁਕੱਦਮਾ ਨੰਬਰ 258/24, 302, 148 49 IPC ਤੇ ਚਾਰ ਬੰਦਿਆਂ ਦੇ ਖਿਲਾਫ ਦਰਜ ਕੀਤਾ ਜੀ, ਸਤਬੀਰ ਸਿੰਘ, ਤਨਮਨਜੀਤ ਸਿੰਘ, ਸਿਮਰਨਜੀਤ ਸਿੰਘ ਤੇ ਕੁਲਵੰਤ ਸਿੰਘ ਦੇ ਖਿਲਾਫ। ਉਹਨਾਂ ਵਿੱਚੋਂ ਕੁਲਵੰਤ ਸਿੰਘ ਮੁੱਖ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਵਾ ਤੇ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਆ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਝਗੜਾ ਕਿਸ ਗੱਲ ਤੋਂ ਹੋਇਆ ਜੀ?
ਇਹਨਾਂ ਦਾ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਆਪਸ ਵਿੱਚ ਇਹਨਾਂ ਦਾ ਡਿਸਪਿਊਟ ਚੱਲਦਾ ਸੀਗਾ, ਉਸੇ ਨੂੰ ਲੈ ਕੇ ਇਹ ਝਗੜਾ ਹੋਇਆ ਜੀ।
ਸਰ, ਮਰਨ ਵਾਲੇ ਦੀ ਉਮਰ ਕਿੰਨੀ ਕੁ ਹੈ ਜੀ?
30-32 ਸਾਲ ਦੇ ਕਰੀਬ ਹੈਗੀ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ ਜੀ?
ਉਹ ਇੱਕ ਫਾਇਰ ਵੱਜਾ ਜੀ ਉਹਨੂੰ, 12 ਬੋਰ ਦਾ ਸ਼ਰੇ ਲੱਗੇ ਨੇ, ਕੋਈ 28 29 ਸ਼ਰੇ ਲੱਗੇ ਆ ਜੀ ਉਹਦੀ ਛਾਤੀ ਤੇ ਪੇਟ ਵਿੱਚ।
ਹਥਿਆਰ ਬਰਾਮਦ ਹੋ ਗਏ ਆ ਜੀ?
ਹਾਂਜੀ, ਰਾਈਫਲ ਬਰਾਮਦ ਕਰ ਲਈ।